ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਿੰਡਾਂ ਦੇ ਵਿੱਚ ਨਵੇਂ ਸਰਪੰਚਾਂ ਦੇ ਹਾਲੇ ਜਿੱਤ ਦੇ ਚਾਅ ਖਤਮ ਨਹੀਂ ਹੋਏ, ਲੱਡੂ ਵੰਡੇ ਗਏ। ਪਿੰਡਾਂ ਦੇ ਲੋਕਾਂ ਵੱਲੋਂ ਪੰਜਾਬ ਦੇ ਨਵੇਂ ਬਣੇ ਸਰਪੰਚਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਸਰਪੰਚਾਂ ਨੇ ਅੱਡੀ ਚੋਟੀ ਦੇ ਜ਼ੋਰ ਲਾਏ, ਲੇਕਿਨ ਪੰਜਾਬ ਤੇ ਜਿਹੜੀਆਂ Panchayati ਚੋਣਾਂ ਪੰਜਾਬ ਸਰਕਾਰ ਨੇ ਕੁਚੱਜੇ ਜਾਂ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹੀਆਂ ਨੇ, ਉਹਨਾਂ ਉੱਤੇ ਖਤਰਾ ਮੰਡਰਾ ਰਿਹਾ ਹੈ। ਪੰਜਾਬ ਦੇ ਵਿੱਚ ਫਿਰ ਦੁਬਾਰਾ Panchayati ਚੋਣਾਂ ਹੋਣਗੀਆਂ। ਇਸ ਖਬਰ ਨੇ, ਇਸ ਜਾਣਕਾਰੀ ਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਭਰ ਦਿੱਤਾ ਹੈ ਕਿ ਜਿਹੜੇ ਸਰਪੰਚ ਜਾਂ ਪੰਚ ਬਣੇ ਨੇ, ਪੰਜਾਬ ਦੇ ਲਗਭਗ 13,000 ਤੋਂ ਪਲੱਸ ਪਿੰਡ ਨੇ ਔਰ 3000 ਸਰਪੰਚ ਅਜਿਹੇ ਨੇ ਜਿਹੜੇ ਸਰਬਸੰਮਤੀ ਦੇ ਨਾਲ ਬਣੇ ਨੇ। ਇਹਨਾਂ ਅੰਕੜਿਆਂ ਨੇ ਜਿਹੜਾ ਹੈ ਝਟਕਾ ਦਿੱਤਾ ਹੈ ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨਾਂ ਨੂੰ। ਜੱਜ ਸਾਹਿਬਾਨਾਂ ਨੇ ਜਲਦੀ ਹੀ ਐਕਸ਼ਨ ਲੈਣ ਦੀ ਤਿਆਰੀ ਕਰ ਲਈ ਹੈ। ਪੰਜਾਬ ਦੇ ਵਿੱਚ 13,000 ਪਿੰਡ ਨੇ, 13,000 ਦੇ ਵਿੱਚੋਂ 3000 ਸਰਪੰਚ ਅਜਿਹੇ ਨੇ ਜਿਹੜੇ ਸਰਬਸੰਮਤੀ ਨਾਲ ਬਣੇ ਨੇ। ਵਿਰੋਧੀ ਧਿਰਾਂ ਵੱਲੋਂ ਨਾਮਜ਼ਦਗੀਆਂ ਦੇ ਪਰਚੇ ਭਰੇ ਗਏ, ਲੇਕਿਨ ਉਹਨਾਂ ਦੇ ਵਿੱਚੋਂ ਕੋਈ ਕਮੀਆਂ ਕੱਢ ਕੇ ਖਾਰਜ ਕੀਤੇ ਗਏ। ਉਸ ਤੋਂ ਬਾਅਦ ਕਈਆਂ ਦੇ ਪਰਚੇ ਜਿਹੜੇ ਨੇ ਪਾੜੇ ਗਏ, ਕਈਆਂ ਥਾਵਾਂ ਤੇ ਗੋਲੀਆਂ ਚੱਲੀਆਂ, ਕਈਆਂ ਥਾਵਾਂ ਤੇ ਲੜਾਈ ਝਗੜੇ ਹੋਏ, ਯਾਨੀ ਕਿ ਡਾਂਗਾ ਸੋਟੇ ਚੱਲੇ। ਇੱਧਰ ਇਹਨਾਂ 3000 ਸਰਪੰਚਾਂ ਉੱਤੇ ਖਤਰਾ ਮੰਡਰਾਉਣ ਲੱਗ ਪਿਆ ਹੈ। ਚਾਅ ਧਰੇ ਦੇ ਧਰਾਏ ਰਹਿ ਗਏ, ਵਧਾਈਆਂ ਜਿਹੜੀਆਂ ਦਿੱਤੀਆਂ ਨੇ ਉਹ ਫਿੱਕੀਆਂ ਪੈ ਗਈਆਂ, ਕਿਉਂਕਿ ਇਹ ਫੈਸਲਾ ਨਾ ਤੇ ਪੰਜਾਬ ਹਾਈ ਕੋਰਟ ਦਾ ਹੈ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਨਾ ਪੰਜਾਬ ਸਰਕਾਰ ਦਾ। ਇਹ ਫੈਸਲਾ ਹੈ ਸਰਵ ਉੱਚ ਅਦਾਲਤ ਭਾਰਤ ਦਾ, ਯਾਨੀ ਕਿ ਸੁਪਰੀਮ ਕੋਰਟ ਦਾ। ਸੁਪਰੀਮ ਕੋਰਟ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਕਿ ਜਿਹੜੇ 3000 ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ ਨੇ, ਉਹਨਾਂ ਦੇ ਹਵਾਲੇ ਪੇਸ਼ ਕੀਤੇ ਜਾਣ ਸੁਪਰੀਮ ਕੋਰਟ ਦੇ ਵਿੱਚ। ਜੇਕਰ ਉਹਨਾਂ ਦੇ ਕੋਈ ਵਿਰੋਧੀ ਧਿਰ ਦੀ ਨਾਮਜ਼ਦਗੀ ਪਰਚੇ, ਜਿਹਨੂੰ ਆਪਾਂ ਦਰਖਾਸ਼ਾਂ ਕਹਿ ਦਈਦਾ, ਜੇਕਰ ਦਰਖਾਸ਼ਾਂ ਮੁਲਾਜ਼ਮਾਂ ਵੱਲੋਂ ਰੱਦ ਕੀਤੀਆਂ ਗਈਆਂ ਨੇ, ਉਹਨਾਂ ਉੱਤੇ ਵੀ ਕਾਰਵਾਈ ਹੋਵੇਗੀ। ਜੇਕਰ ਸਰਪੰਚਾਂ ਦੇ ਕਹਿਣੇ ਤੇ ਜਾਂ ਕਿਸੇ ਪਾਰਟੀ ਦੇ ਕਹਿਣ ਤੇ ਉਹ ਦਰਖਾਸ਼ਾਂ ਰੱਦ ਹੋਈਆਂ ਨੇ, ਉਹਨਾਂ ਮੁਲਾਜ਼ਮਾਂ ਤੇ, ਉਸ ਪਾਰਟੀ ਦੇ ਕੈਂਡੀਡੇਟ ਤੇ ਵੀ ਕਾਰਵਾਈ ਕੀਤੀ ਜਾਵੇਗੀ ਅਤੇ ਫਿਰ ਦੁਬਾਰਾ ਉਸ ਤੋਂ ਬਾਅਦ ਜਿਹੜਾ ਹੈ Panchayati ਚੋਣਾਂ 6 ਮਹੀਨਿਆਂ ਦੇ ਵਿੱਚ ਕਰਾਈਆਂ ਜਾਣਗੀਆਂ। ਪੰਜਾਬ ਦੇ ਜਿਹੜੇ ਸਰਬਸੰਮਤੀ ਦੇ ਨਾਲ ਸਰਪੰਚ ਬਣੇ ਨੇ, ਉਹਨਾਂ ਨੂੰ ਭਾਜੜਾਂ ਪੈਣਗੀਆਂ। ਕਈਆਂ ਨੂੰ ਜੇ ਖਬਰ ਪਤਾ ਲੱਗ ਗਈ ਹੋਵੇ ਤੇ ਉਹਨਾਂ ਨੂੰ ਭਾਜੜਾਂ ਪੈ ਗਈਆਂ ਹੋਣੀਆਂ ਨੇ।
ਯਾਨੀ ਕਿ ਇੱਕ ਪਾਸੇ ਸਰਪੰਚਾਂ ਦੇ ਹਾਲੇ ਜਿੱਤ ਦੇ ਚਾਅ, ਖੁਸ਼ੀ ਖਤਮ ਨਹੀਂ ਹੋਈ, ਦੂਸਰੇ ਪਾਸੇ ਸੁਪਰੀਮ ਕੋਰਟ ਨੇ ਵੱਡਾ ਸ਼ਿਕੰਜਾ ਕੱਸ ਦਿੱਤਾ ਹੈ। ਉਹਨਾਂ ਨੇ ਕਿਹਾ, ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ 13,000 ਪਿੰਡਾਂ ਦੇ ਵਿੱਚੋਂ 3000 ਪਿੰਡਾਂ ਦੀਆਂ ਸਰਬਸੰਮਤੀਆਂ ਹੋਈਆਂ ਨੇ। ਜੇਕਰ ਕੋਈ ਵੀ ਕਮੀ ਪਾਈ ਜਾਂਦੀ ਹੈ ਉਹਨਾਂ ਸਰਬਸੰਮਤੀਆਂ ਦੇ ਵਿੱਚ, ਜਿਹੜੇ ਨਵੇਂ ਸਰਪੰਚ ਜਾਂ ਪੰਚ ਬਣੇ ਨੇ, ਉਹਨਾਂ ਉੱਤੇ ਬਣਦੀ ਕਾਰਵਾਈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਨਹੀਂ, ਨਾ ਪੰਜਾਬ ਸਰਕਾਰ ਵੱਲੋਂ, ਪਰ ਸੁਪਰੀਮ ਕੋਰਟ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।